ਤੁਸੀਂ ਜੁੜੇ ਹੋ NNR news ਦੇ ਫੇਸਬੁੱਕ ਪੇਜ ਤੇ। ਦਰਿਆ ਸਤਲੁਜ ਦੀ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹਾਂ। ਪਿਛਲੇ 3 ਦਿਨਾਂ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਆਇਆ ਸੀ, ਪਰ ਅੱਜ ਦੀ ਜੋ ਤਾਜ਼ਾ ਤਸਵੀਰ ਹੈ ਉਹ ਮੈਂ ਤੁਹਾਡੇ ਸਾਹਮਣੇ ਤੁਹਾਨੂੰ ਦਿਖਾ ਰਿਹਾ। 8 ਅਗਸਤ 2025 ਦਿਨ ਸ਼ੁੱਕਰਵਾਰ ਦੀ ਸਵੇਰ ਦੀ ਤਾਜ਼ਾ ਅਪਡੇਟ ਹੈ। ਪਾਣੀ ਕਾਫੀ ਉਤਰ ਗਿਆ, ਤਸਵੀਰਾਂ ਦੇਖ ਸਕਦੇ ਹੋ। ਇਹ ਅੱਗੇ ਤੁਸੀਂ ਤਸਵੀਰ ਦੇਖੋ ਦਰਿਆ ਦੀ, ਵੀ ਸਾਰਾ ਜੋ ਥਾਂ ਸੀ ਇਹ ਢਕਿਆ ਗਿਆ ਸੀ ਪਾਣੀ ਦੇ ਨਾਲ। ਹੁਣ ਇਹ ਸਾਰਾ ਨੰਗਾ ਹੋ ਚੁੱਕਿਆ ਹੈ, ਇਸ ਉੱਪਰ ਪਾਣੀ ਨਹੀਂ ਹੈ, ਪਾਣੀ ਬਹੁਤ ਜ਼ਿਆਦਾ ਘਟ ਚੁੱਕਿਆ ਹੈ। ਹੋਰ ਅੱਗੇ ਅਪਡੇਟ, ਜੋ ਪਾਣੀ ਆਇਆ ਸੀ ਉਹਦਾ ਨੁਕਸਾਨ ਕੀ ਹੋਇਆ ਸੀ, ਤਾਂ ਆਹ ਤਸਵੀਰ ਦੇਖ ਲਓ ਸਾਹਮਣੇ। ਇੱਥੇ ਦਰਿਆ ਨੇ ਖੋਰਾ ਯਾਨੀ ਕਿ ਢਾਹ ਲਾਈ ਸੀ ਤੇ ਕਾਫੀ ਜ਼ਮੀਨ ਪਾਣੀ ਆਪਣੇ ਨਾਲ ਵਹਾ ਕੇ ਲੈ ਗਿਆ। ਕਾਫੀ ਜ਼ਿਆਦਾ ਢਾਹ ਲੱਗੀ ਸੀ। ਹੁਣ ਪਾਣੀ ਉਤਰਨ ਤੋਂ ਬਾਅਦ ਕਾਫੀ ਜ਼ਿਆਦਾ ਉਤਰਿਆ ਤਾਂ ਥੋੜ੍ਹੀ ਢਾਹ ਰੁਕੀ ਹੈ, ਪਰ ਅੱਗੇ ਉਹ ਸਾਹਮਣੇ ਤਸਵੀਰ ਦਿਖਾਉਣਾ ਤੁਹਾਨੂੰ ਮੈਂ, ਇੱਥੇ ਅਜੇ ਵੀ ਢਾਹ ਲੱਗੀ ਹੋਈ ਹੈ, ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ। ਤਾਂ ਪਾਣੀ ਇਸ ਟਾਈਮ ਉਤਰ ਚੁੱਕਿਆ ਦਰਿਆ ਦਾ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇੱਕ ਹੋਰ ਗੱਲ ਦੱਸ ਦੇਵਾਂ ਕਿ ਇਹ ਜੋ ਪਾਣੀ ਹੈ, ਜਦੋਂ ਇੱਥੇ ਪਾਣੀ ਆ ਜਾਂਦਾ ਤਕਰੀਬਨ 60-65 ਹਜ਼ਾਰ ਕਿਊਸਕ ਪਾਣੀ, ਤਾਂ ਅੱਗੇ ਲੋਹੀਆਂ ਏਰੀਏ ਇਲਾਕੇ ਦੇ ਵਿੱਚ ਥਾਂ ਬਹੁਤ ਜ਼ਿਆਦਾ ਨੀਵਾਂ ਹੈ, ਉੱਥੋਂ ਦੇ ਲੋਕ ਡਰ ਜਾਂਦੇ ਆ ਕਿਉਂਕਿ ਉਹਨਾਂ ਨੇ ਪਾਣੀ ਦਾ ਸੰਤਾਪ ਪਿਛਲੇ 23 ਦੇ ਵਿੱਚ, 19 ਦੇ ਵਿੱਚ ਹੰਢਾਇਆ ਹੈ। ਉਹ ਬਹੁਤ ਡਰ ਜਾਂਦੇ ਆ ਤੇ ਹੁਣ ਡਰਨ ਦੀ ਲੋੜ ਨਹੀਂ ਹੈ। ਇੱਕ ਵਾਰ ਪਾਣੀ ਦਰਿਆ ਦਾ ਘਟ ਚੁੱਕਿਆ ਹੈ। ਜੋ ਬੀਤੇ ਦਿਨ ਪਾਣੀ ਛੱਡਿਆ ਗਿਆ ਸੀ, ਉਹ ਰੋਪੜ ਤੋਂ ਛੱਡਿਆ ਗਿਆ ਸੀ, ਦੋ ਵਾਰ ਛੱਡਿਆ ਗਿਆ 60, 65, 65 ਹਜ਼ਾਰ ਕਿਊਸਕ ਪਾਣੀ। ਔਰ ਦੂਜੀ ਗੱਲ, ਇਹ ਦਰਿਆ ਦੀ ਜੋ ਸ਼ਮਤਾ ਹੈ ਪਾਣੀ ਅੰਦਰ ਰੱਖਣ ਦੀ, 3 ਲੱਖ ਕਿਊਸਕ ਤੱਕ ਪਾਣੀ ਅੰਦਰ ਰਹਿ ਜਾਂਦਾ ਹੈ। 3 ਲੱਖ ਜਦੋਂ ਪਾਣੀ ਆ ਜਾਂਦਾ ਹੈ, ਤਕਰੀਬਨ ਕਈ ਥਾਵਾਂ ਤੋਂ ਬੰਨ੍ਹ ਟੁੱਟ ਜਾਂਦੇ ਆ। ਤੇ ਇਹ ਦੇਖ ਸਕਦੇ ਹੋ ਅੱਗੇ ਤੱਕ ਤਸਵੀਰ। ਹੁਣ ਦਰਿਆ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਘਟ ਗਿਆ ਹੈ। ਇਸ ਤਰ੍ਹਾਂ ਵੀ ਆਪਾਂ ਨਹੀਂ ਕਹਿ ਸਕਦੇ ਕਿ ਦਰਿਆ ਖਾਲੀ ਹੋ ਚੁੱਕਿਆ, ਪਾਣੀ ਚੱਲ ਰਿਹਾ ਹੈ। ਪਾਣੀ ਤੁਸੀਂ ਵਹਾਓ ਪਾਣੀ ਦੇਖ ਸਕਦੇ ਹੋ, ਪਾਣੀ ਹੁਣ ਵੀ ਤੇਜ਼ ਹੈ। ਪਾਣੀ ਦਰਿਆ ਦੇ ਵਿੱਚ ਚੱਲ ਰਿਹਾ ਹੈ, ਪਰ ਪਾਣੀ ਦਾ ਜੋ ਜਲ ਪੱਧਰ ਹੈ ਉਹ ਘਟ ਗਿਆ ਹੈ। 8 ਅਗਸਤ ਦੀਆਂ ਲਾਈਵ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਰਿਹਾ। ਜਿਵੇਂ ਕੋਈ ਨਵੀਂ ਅਪਡੇਟ ਆਉਂਦੀ ਹੈ, ਅਸੀਂ ਲੈ ਕੇ ਹਾਜ਼ਰ ਹੁੰਦੇ ਹਾਂ, ਕਿਉਂਕਿ ਇਸ ਵਕਤ ਦੀ ਸਭ ਤੋਂ ਵੱਡੀ ਕਮਜ਼ੋਰੀ ਹੈ ਕਿ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਅਫਵਾਹ ਫੈਲਾ ਦਿੰਦੇ ਆ, 23 ਦੀ ਵੀਡੀਓ ਚੱਕ ਕੇ ਪਾ ਦਿੰਦੇ ਆ, 19 ਦੀਆਂ ਪਾ ਦਿੰਦੇ ਆ, ਤਾਂ ਉਹਨਾਂ ਲਈ ਮਾੜੀ ਗੱਲ ਹੈ। ਉਹਨਾਂ ਲਈ ਤਾਂ ਇੱਕ ਮਜ਼ਾਕ ਹੈ ਜਾਂ ਵਿਊ ਲੈਣ ਦੀ ਗੱਲ ਹੈ, ਪਰ ਜੋ ਲੋਕ ਹੈ ਉਹ ਡਰ ਜਾਂਦੇ ਆ, ਕਿਉਂਕਿ 19 ਤੇ 23 ਦੇ ਲੋਕ ਬਹੁਤ ਜ਼ਿਆਦਾ ਡਰੇ ਹੋਏ ਆ।
ਤੇ ਇਹ ਦੇਖ ਸਕਦੇ ਹੋ ਸਾਹਮਣੇ ਦਰਿਆ ਸਭ ਪਾਣੀ ਘਟ ਗਿਆ। ਜੋ ਸਾਹਮਣੇ ਥਾਂ ਦੇਖ ਸਕਦੇ ਹੋ ਕਿ ਇਹ ਸਾਰਾ ਪਾਣੀ ਨਾਲ ਢੱਕਿਆ ਹੋਇਆ ਸੀ, ਹੁਣ ਇਹ ਪਾਣੀ ਇਸ ਉੱਪਰ ਨਹੀਂ ਹੈ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇਹ ਜਾਣਕਾਰੀ ਸਾਰਿਆਂ ਤੱਕ ਪਹੁੰਚਾਇਓ, ਬਹੁਤ ਸਾਰੇ ਲੋਕਾਂ ਤੱਕ। ਇੱਥੋਂ ਤੱਕ ਕਿ ਜਦੋਂ ਫੋਨ ਆਉਂਦੇ ਆ ਤਾਂ ਫਿਰੋਜ਼ਪੁਰ ਤੱਕ ਫੋਨ ਆ ਜਾਂਦੇ ਆ ਕਿ ਪਾਣੀ ਕਿੰਨਾ ਆ ਗਿਆ, ਪਾਣੀ ਕਿੰਨਾ ਘਟ ਗਿਆ, ਕਿਉਂਕਿ ਜੋ ਬੀਤੇ ਦਿਨਾਂ 'ਚ ਪਾਣੀ ਆਇਆ ਸੀ ਤਾਂ ਉਹਨਾਂ ਦੇ ਝੋਨਿਆਂ ਦੇ ਵਿੱਚ ਪਾਣੀ ਪੈ ਗਿਆ ਸੀ। ਝੋਨੇ ਦੀ ਪੱਕੀ ਫਸਲ, ਪ੍ਰਮਾਤਮਾ ਸੁੱਖ ਕਰੇ ਕਿ ਹਰ ਇੱਕ ਕਿਸਾਨ ਮੰਡੀ ਲੈ ਕੇ ਜਾਵੇ, ਪਾਣੀ ਦੇ ਵਹਾਅ ਦੇ ਵਿੱਚੋਂ ਨਾ ਜਾਵੇ। ਉੱਤਰਾਖੰਡ ਦੇ ਵਿੱਚ ਕਾਫੀ ਜ਼ਿਆਦਾ ਤਬਾਹੀ ਹੋਈ ਹੈ, ਹਿਮਾਚਲ ਦੇ ਮੰਡੀ ਵਿੱਚ ਵੀ ਤਬਾਹੀ ਹੋਈ ਹੈ। ਲਗਾਤਾਰ ਬਾਰਿਸ਼ ਹੋ ਰਹੀ ਹੈ। ਅਜੇ ਮਾਨਸੂਨ ਜੋ ਪੌਣਾਂ ਨੇ ਤਕਰੀਬਨ 20 ਕੁ ਦਿਨ ਹੋਰ ਆਪਣਾ ਅਸਰ ਵਿਖਾਉਣਗੀਆਂ, ਉਸ ਤੋਂ ਬਾਅਦ ਹਾਲਾਤ ਨੋਰਮਲ ਹੋਣਗੇ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਉਹ ਘਟ ਚੁੱਕਿਆ ਹੈ। ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇਹ ਜਾਣਕਾਰੀ ਸਾਰਿਆਂ ਤੱਕ ਪਹੁੰਚਾਇਓ, ਕਿਉਂਕਿ ਲੋਕ ਜਿਹੜੇ ਡਰੇ ਹੋਏ ਆ ਉਹਨਾਂ ਨੂੰ ਥੋੜ੍ਹਾ ਸੁੱਖ ਦਾ ਸਾਹ ਆ ਸਕੇ। NNR news ਦੇ ਫੇਸਬੁੱਕ ਪੇਜ ਦੇ ਨਾਲ ਤੁਸੀਂ ਜੁੜੇ ਹੋ। ਜੇਕਰ YouTube ਤੇ ਤੁਸੀਂ ਇਹ ਖਬਰ ਦੇਖਣਾ ਚਾਹੋ ਤਾਂ NNR news ਭਰ ਸਕਦੇ ਹੋ ਜਾਂ ਫਿਰ ਲੋਕ ਆਵਾਜ਼ TV weekly ਤੁਸੀਂ ਭਰ ਸਕਦੇ ਹੋ। ਉਸ ਦੇ ਨਾਲ ਵੀ ਸਾਰੀ ਅਪਡੇਟ ਤੁਹਾਡੇ ਸਾਹਮਣੇ ਆ ਜਾਵੇਗੀ। ਜੇ ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ ਹੈ, ਤੁਸੀਂ ਕੋਈ ਗੱਲ ਦੱਸਣੀ ਚਾਹੁੰਦੇ ਹੋ, ਤੁਸੀਂ ਕਮੈਂਟਾਂ 'ਚ ਮੈਨੂੰ ਪੁੱਛ ਸਕਦੇ ਹੋ ਤੇ ਜਾਂ ਫਿਰ ਤੁਸੀਂ ਫੋਨ ਕਾਲ ਵੀ ਕਰ ਸਕਦੇ ਹੋ। ਹੁਣ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇਸ ਥਾਂ ਤੇ ਹੁਣ ਇਹ ਸਾਹਮਣੇ ਮੈਂ ਜ਼ੂਮ ਕਰਕੇ ਦਿਖਾਉਣਾ, ਇਹ ਥਾਂ ਹੁਣੇ ਹੁਣੇ ਪਾਣੀ ਦੇ ਵਿੱਚ ਡਿੱਗਿਆ, ਕਿਉਂਕਿ ਉੱਥੇ ਢਾਹ ਅਜੇ ਵੀ ਲੱਗੀ ਹੋਈ ਹੈ। ਉਹ ਕਿਸਾਨ ਦੀ ਜ਼ਮੀਨ ਅਜੇ ਵੀ ਡਿੱਗ ਰਹੀ ਹੈ ਪਾਣੀ ਦੇ ਵਿੱਚ। ਇਹ ਜੋ ਦਰਿਆ, ਇੱਕ ਹੋਰ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕਰ ਦੇਵਾਂ ਵੀ ਕਿਸ ਜਗ੍ਹਾ ਤੇ ਹੁਣ ਚੱਲ ਰਿਹਾ ਪਾਣੀ। ਇਹ ਕਿਸ ਜਗ੍ਹਾ ਤੇ ਸਾਰਾ ਪਾਣੀ ਚੱਲ ਰਿਹਾ ਹੈ। ਇੱਥੇ 19 ਦੇ ਵਿੱਚ ਪਾਣੀ ਨਹੀਂ ਸੀ, ਇੱਥੇ ਦਰਿਆ ਨਹੀਂ ਸੀਗਾ। ਇਹ ਜੋ ਸਾਰਾ ਪਾਣੀ ਹੈ ਸਾਹਮਣੇ ਤੁਸੀਂ ਦੇਖ ਸਕਦੇ ਹੋ ਅੱਗੇ ਜਾ ਕੇ, ਜੋ ਪਰਲੀ ਸਾਈਡ ਹੈ ਉਹ ਅੱਗੇ ਜੋ ਖਾਲੀ ਪਈ ਹੈ, ਪਾਣੀ ਉਧਰ ਚੱਲਦਾ ਸੀ ਸਾਰਾ। ਤੇ ਇਹ ਹੁਣ ਸਾਰਾ ਪਾਣੀ ਹੈ ਉਹ ਹੁਣ ਇਸ ਥਾਂ ਤੇ ਚੱਲਣ ਲੱਗ ਗਿਆ, ਜਿਸ ਦੇ ਕਾਰਨ ਇਹ ਜੋ ਨਾਲ ਦੀਆਂ ਜ਼ਮੀਨਾਂ ਪਾਣੀ ਦੇ ਵਿੱਚ ਡਿੱਗਣੀਆਂ ਸ਼ੁਰੂ ਹੋ ਗਈਆਂ। ਔਰ ਜੋ ਮੈਂ ਤਸਵੀਰ ਤੁਹਾਨੂੰ ਦਿਖਾ ਰਿਹਾ, ਜੋ ਮਹਿਤਪੁਰ ਤੋਂ ਆਪਾਂ ਜਗਰਾਉਂ ਜਾਈਏ, ਰਸਤੇ ਦੇ ਵਿੱਚ ਪੁਲ ਆਉਂਦੀ ਹੈ, ਉਸ ਦੀ ਇਹ ਤਸਵੀਰ ਹੈ। ਨਜ਼ਦੀਕ ਰੋਹਨਰਾਜ ਦੀ ਪਟੂਲਵੇਜ਼ ਹੈ। ਔਰ ਕਿਹੜੇ ਕਿਹੜੇ ਪਿੰਡਾਂ ਨੂੰ ਖਤਰਾ ਹੋ ਜਾਂਦਾ ਹੈ? ਕਰਸ਼ੈਦਪੁਰ, ਨਾਲ ਹੀ ਪਿੰਡ ਹੈ ਮੱਦੇਪੁਰ, ਬੀਟਲਾਂ, ਔਰ ਆਸ-ਪਾਸ ਦੇ ਜੋ ਬੰਨਾਂ ਤੇ ਵਸੇ ਹੋਏ ਲੋਕ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਖਤਰਾ ਹੋ ਜਾਂਦਾ ਹੈ ਇਸ ਪਾਣੀ ਤੋਂ। ਕਿਉਂਕਿ ਇੱਕ ਹੋਰ ਗੱਲ ਹੈ ਕਿ ਜੋ ਇੱਥੋਂ ਦੇ ਵਸਨੀਕ ਨੇ, ਲੋਕ ਨੇ, ਉਹਨਾਂ ਦੀ ਜ਼ਿਆਦਾਤਰ ਜ਼ਮੀਨਾਂ ਦਰਿਆਵਾਂ ਦੇ ਅੰਦਰ ਨੇ।
ਕਿਸੇ ਕੋਲ ਕਿੱਲਾ, 2 ਕਿੱਲੇ, 3 ਕਿੱਲੇ ਜ਼ਮੀਨਾਂ ਦਰਿਆਵਾਂ ਦੇ ਅੰਦਰ ਨੇ, ਜਦੋਂ ਪਾਣੀ ਦੇ ਵਿੱਚ ਵਹਿ ਜਾਣ ਤਾਂ ਫਿਰ ਦੁੱਖ ਤਾਂ ਇੱਕ ਆਉਂਦਾ ਹੀ ਹੈ, ਪਰ ਇੱਕ ਵਾਰ ਮਨ ਟੁੱਟ ਜਾਂਦਾ ਹੈ, ਕਮਾਈ ਦਾ ਸਾਧਨ ਮੁੱਕ ਜਾਂਦਾ ਹੈ। ਤਾਂ ਤੁਸੀਂ ਕੋਈ ਵੀ ਜਾਣਕਾਰੀ ਮੇਰੇ ਤੋਂ ਪੁੱਛਣੀ ਚਾਹੋ, ਸਾਂਝੀ ਕਰਨੀ ਚਾਹੋ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ। ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ, ਮੈਨੂੰ ਫੋਨ ਕਰ ਸਕਦੇ ਹੋ, ਹਰ ਇੱਕ ਜਾਣਕਾਰੀ ਤੁਹਾਨੂੰ ਮਿਲੂਗੀ। ਪਰ ਇਸ ਵਕਤ ਜੋ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਕਾਫੀ ਜ਼ਿਆਦਾ ਘਟ ਚੁੱਕਿਆ ਹੈ। ਤੇ ਕਿੰਨੇ ਵੀ ਨਾਲ ਤੁਸੀਂ ਜੁੜੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।